ਬਹੁਤ ਬੱਚੇ ਇਦਾਂ ਦੇ ਨੇ ਜਿਹੜੇ ਵਿਚਾਰੇ ਸੜਕਾਂ ਦੇ ਉੱਪਰ ਸੌਂਦੇ ਨੇ, ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ ਗੇ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਟੀਵੀ, ਫਰਿੱਜ, ਕੂਲਰ ਨਹੀਂ ਹੈਗਾ। ਸਾਰਿਆਂ ਨੇ ਵੱਡੇ ਹੋ ਕੇ ਨਾ ਤੁਸੀਂ ਉਹਨਾਂ ਬੱਚਿਆਂ ਦੀ ਮਦਦ ਕਰਨੀ ਆ। ਮੈਂ ਧੰਨਵਾਦ ਕਰਦਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਪ੍ਰਬੰਧਕ ਵੀਰਾਂ ਦਾ, ਭੈਣਾਂ ਦਾ, ਤੁਹਾਡੇ ਜਿਹੜੇ ਟੀਚਰਸ ਨੇ, ਆਰਗੇਨਾਈਜ਼ਰ ਨੇ, ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ, ਇਹ ਸੋਚਿਆ। ਪਿਛਲੇ 10 ਸਾਲਾਂ ਤੋਂ ਵੀਰ ਹੋਣੀ ਦੱਸਦੇ ਆ ਵੀ ਲਗਾਤਾਰ ਇਹ ਉਪਰਾਲੇ ਕੀਤੇ ਜਾ ਰਹੇ ਨੇ, ਜਿਹਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਆ। ਸਾਡੇ ਸਮਾਜ ਦੇ ਵਿੱਚ ਉਹ ਸਾਡੇ ਪੁਰਾਣੇ ਬਾਪੂ ਬਜ਼ੁਰਗ ਸੀ ਜਿਹੜੇ, ਉੱਦਾਂ ਦੇ ਲੋਕ ਨਹੀਂ ਰਹੇ। ਆਪਾਂ ਸਾਰੇ ਕਹਿੰਦੇ ਆ, ਪਹਿਲਾਂ ਲੋਕ ਇੱਕ ਦੂਜੇ ਦੀ ਹੈਲਪ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਾਰੇ ਬੱਚਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦਾ। ਤੁਸੀਂ ਬਹੁਤ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੇ ਓਟ ਆਸਰੇ ਦੇ ਹੇਠ ਬੈਠ ਕੇ ਗੁਰੂ ਮਹਾਰਾਜ ਦੀ ਗੁਰਬਾਣੀ ਦੇ ਨਾਲ ਜੁੜਨ ਦਾ ਮੌਕਾ ਮਿਲ ਰਿਹਾ। ਤੇ ਮੈਂ ਧੰਨਵਾਦ ਕਰਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਦਾ, ਕਿਉਂਕਿ ਅਸੀਂ ਇਸ ਗੁਰੂ ਘਰ ਦੇ ਨਾਲ ਪਿਛਲੇ 8-9 ਸਾਲਾਂ ਤੋਂ ਜੁੜੇ ਹਾਂ। ਬੱਚਿਓ, ਅਸੀਂ ਇੱਕ ਛੋਟੀ ਜਿਹੀ ਸੇਵਾ ਕਰਦੇ ਹਾਂ, ਧਿਆਨ ਦੇਣੀ ਆ ਬੱਚਿਓ ਗੱਲ, ਇੱਧਰ ਦੇਖੋ। ਜਿਹੜੇ ਲੋਕ ਤੁਸੀਂ ਸਾਰੇ ਆਪਣੇ ਘਰ 'ਚ ਰਹਿੰਦੇ ਹੋ ਨਾ, ਮੰਮੀ ਪਾਪਾ ਕੋਲੇ, ਦਾਦਾ ਦਾਦੀ ਵੀ ਆ ਘਰਾਂ 'ਚ, ਹਨਾ? ਤੁਹਾਡੇ ਘਰ 'ਚ ਸਾਰਾ ਕੁਝ ਹੈਗਾ ਨਾ, ਟੀਵੀ, ਫਰਿੱਜ, ਕੂਲਰ, ਬੈੱਡ, ਸਭ ਕੁਝ ਹੈਗਾ ਨਾ? ਪੁੱਤ, ਬਹੁਤ ਬੱਚੇ ਇਦਾਂ ਦੇ ਨੇ ਜਿਹੜੇ ਵਿਚਾਰੇ ਸੜਕਾਂ ਦੇ ਉੱਪਰ ਸੌਂਦੇ ਨੇ, ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ ਗੇ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਟੀਵੀ, ਫਰਿੱਜ, ਕੂਲਰ ਨਹੀਂ ਹੈਗਾ।
ਉਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਇਹੋ ਜਿਹਾ ਜਿਹੜਾ ਉਹਨਾਂ ਨੂੰ ਸਵੇਰਿਓਂ ਉਠਾਵੇ, ਸੁੱਤੇ ਪਿਆਂ ਨੂੰ ਉਠਾ ਕੇ ਉਹਨਾਂ ਨੂੰ ਬਰੱਸ਼ ਕਰਾਵੇ, ਫਿਰ ਉਸ ਤੋਂ ਬਾਅਦ ਨਵ੍ਹਾ ਧਵਾ ਕੇ, ਦੁੱਧ ਪਿਲਾ ਕੇ, ਰੋਟੀ ਖਵਾ ਕੇ, ਤਿਆਰ ਕਰਕੇ, ਉਹਨਾਂ ਦੇ ਜੂੜਾ ਕਰਕੇ, ਸਿਰ ਤੇ ਗੁੱਤ ਕਰਕੇ ਉਹਨਾਂ ਨੂੰ ਸਕੂਲੇ ਭੇਜੇ। ਬਹੁਤ ਬੱਚੇ ਨੇ ਪੁੱਤ ਇੱਦਾਂ ਦੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ। ਉਹਨਾਂ ਦੇ ਮੰਮੀ ਪਾਪਾ ਹੀ ਹੈ ਨਹੀਂ ਗੇ, ਉਹਨਾਂ ਦੇ ਘਰ ਹੀ ਹੈ ਨਹੀਂ ਗੇ। ਛੋਟੀ ਛੋਟੀ ਉਮਰ 'ਚ ਕੂੜਾ ਕਬਾੜਾ ਇਕੱਠਾ ਕਰਦੇ ਦੇਖਦੇ ਹੋ ਨਾ, ਫਿਰਦੇ ਹੁੰਦੇ ਆ ਬੱਚੇ ਨਿੱਕੇ ਨਿੱਕੇ, ਉਹ ਕੌਣ ਨੇ ਬੱਚੇ? ਇਸ ਤੋਂ ਪਹਿਲਾਂ, ਅੱਜ ਤੋਂ 10-15 ਸਾਲ ਪਹਿਲਾਂ ਤੁਸੀਂ ਆਪਣੇ ਦਾਦੀ ਦਾਦਾ ਜੀ ਤੋਂ ਸੁਣਦੇ ਹੋਵੋਗੇ ਵੀ ਕੋਈ ਵੀ ਲੋੜਵੰਦ ਨਹੀਂ ਸੀ ਹੁੰਦਾ, ਕੋਈ ਭੁੱਖਾ ਨਹੀਂ ਸੀ ਸੌਂਦਾ, ਕੋਈ ਐਸਾ ਬੱਚਾ ਨਹੀਂ ਸੀ ਹੁੰਦਾ ਜਿਹਦਾ ਕੋਈ ਆਪਣਾ ਨਹੀਂ ਸੀ, ਕੋਈ ਵੱਡਾ ਵੀ ਨਹੀਂ ਸੀ ਹੁੰਦਾ ਇੱਦਾਂ ਦਾ ਜਿਹੜਾ ਕੋਈ ਲਾਵਾਰਸ ਹੋਵੇ, ਜਿਹਦਾ ਕੋਈ ਨਾ ਹੋਵੇ। ਕਿਉਂਕਿ ਉਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਸਾਨੂੰ ਉਹ ਸੇਧ, ਉਹ ਗੁਰਬਾਣੀ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਲੋਕ ਕਿਰਤ ਕਰਦੇ ਸੀਗੇ, ਕੰਮ ਕਰਦੇ ਸੀ, ਨਾਮ ਜਪਦੇ ਸੀ ਤੇ ਵੰਡ ਕੇ ਛਕਦੇ ਸੀ। ਹੁਣ ਕੁਛ ਕੁ ਲੋਕਾਂ ਨੇ, ਕੁਛ ਨਹੀਂ, ਕਾਫੀ ਜ਼ਿਆਦਾ ਲੋਕਾਂ ਨੇ ਵੰਡ ਕੇ ਛਕਣਾ ਬੰਦ ਕਰਤਾ। ਕਿਰਤ ਵੀ ਕਰ ਰਹੇ ਨੇ, ਨਾਮ ਵੀ ਬਹੁਤ ਸਾਰੇ ਲੋਕ ਜਪ ਰਹੇ ਨੇ, ਪਰ ਵੰਡ ਕੇ ਛਕਣਾ ਬੰਦ ਕਰਤਾ। ਗੁਰੂ ਨਾਨਕ ਪਾਤਸ਼ਾਹ ਦੀ ਗੁਰਬਾਣੀ ਨੂੰ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਮੰਨਦੇ ਘੱਟ ਆ। ਤੇ ਉਹ ਬੱਚਾ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਦਿਲ ਨਹੀਂ ਦੁਖਾ ਸਕਦਾ, ਕਿਸੇ ਨਾਲ ਧੋਖਾ ਨਹੀਂ ਕਰ ਸਕਦਾ, ਕਿਸੇ ਦੇ ਨਾਲ ਕੋਈ ਐਸੀ ਹਰਕਤ ਨਹੀਂ ਕਰ ਸਕਦਾ ਜਿਹਦੇ ਨਾਲ ਕਿਸੇ ਦਾ ਦਿਲ ਦੁਖੇ, ਕਿਸੇ ਦੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਨੁਕਸਾਨ ਹੋਵੇ। ਜਿਹੜਾ ਬੱਚਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਸ਼ਬਦਾਂ ਦੇ ਉੱਤੇ ਥੋੜ੍ਹਾ ਜਿਹਾ ਵੀ ਜੇ ਅਮਲ ਕਰੀਏ। ਤੇ ਅੱਜ ਮੈਂ ਤੁਹਾਨੂੰ ਬੱਚਿਓ ਕੁਝ ਜਾਣਕਾਰੀਆਂ ਦੇਵਾਂਗਾ ਵੀ ਕੁਝ ਲੋਕ ਕਿੱਦਾਂ ਆਪਣੀ ਜ਼ਿੰਦਗੀ ਦੇ ਵਿੱਚ ਤਕਲੀਫ ਕੱਟ ਰਹੇ ਆ। ਤੁਸੀਂ ਆਪਣੇ ਆਪ ਨਾਲ ਕੰਪੇਅਰ ਕਰਿਓ ਵੀ ਤੁਸੀਂ ਕਿੰਨੇ ਲੱਕੀ ਹੋ, ਤੁਹਾਨੂੰ ਹਰ ਇੱਕ ਚੀਜ਼ ਮਿਲ ਰਹੀ ਆ। ਇੱਕ ਬੱਚੀ ਆ ਸਾਡੇ ਕੋਲੇ, ਉਹਦਾ ਨਾਮ ਆਰਤੀ ਆ। ਉਹ ਬੱਚੀ ਜੋਗੀਆਂ ਦੇ ਪਰਿਵਾਰ ਦੇ ਵਿੱਚ ਜਨਮ ਹੋਇਆ ਸੀ ਉਹਦਾ, ਜਿਹੜੇ ਜੋਗੀ ਸੱਪ ਸਪੇਰੇ ਹੁੰਦੇ ਕੱਢਦੇ ਨਾ, ਉਹ ਵਾਲੇ ਪਰਿਵਾਰ 'ਚ। ਤੇ ਉਹਦੇ ਚਾਰ ਬੇਟੀਆਂ ਸੀ ਜੋਗੀ ਦੇ, ਗਰੀਬ ਪਰਿਵਾਰ ਸੀ, ਮੰਗ ਕੇ ਰੋਟੀ ਖਾਂਦੇ ਸੀ। ਪਹਿਲਾਂ ਸਨੇਕ ਰੱਖਣ ਦੀ ਇਜਾਜ਼ਤ ਸੀ, ਉਹ ਪਟਾਰੀ 'ਚ ਪਾ ਕੇ ਸਨੇਕ ਰੱਖਦੇ ਸੀ ਤੇ ਉਹ ਬੀਨ ਵਜਾ ਕੇ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਸੀ, ਉਹਨਾਂ ਦੀ ਕਿਰਤ ਸੀ। ਹੁਣ ਪਿਛਲੇ ਕੁਝ ਸਾਲਾਂ ਤੋਂ ਸਰਕਾਰ ਨੇ ਬੰਦ ਕਰਤਾ ਵੀ ਆਪਾਂ ਸਨੇਕ ਨੂੰ ਕੈਦ ਨਹੀਂ ਕਰ ਸਕਦੇ, ਪਟਾਰੀ 'ਚ ਨਹੀਂ ਪਾ ਸਕਦੇ। ਤਾਂ ਹੁਣ ਉਹ ਮੰਗਣ ਤੇ ਆ ਗਏ, ਉਹ ਮੰਗਦੇ ਆ ਹੁਣ। ਤਾਂ ਉਹਦੀ ਬੇਟੀ ਨੂੰ ਖੇਡਦੀ ਖੇਡਦੀ ਨੂੰ ਸਿਆਲਾਂ ਦੇ ਵਿੱਚ ਅੱਗ ਲੱਗ ਗਈ, ਧੂਣੀ 'ਚ ਡਿੱਗ ਪਈ ਆ, ਬੈਕ ਉਹਦੀ ਸਾਰੀ ਬਰਨ ਹੋ ਗਈ, ਮੱਚ ਗਈ। ਗਰੀਬ ਬੰਦਾ ਸੀ, ਇਲਾਜ ਲਈ ਪੈਸਾ ਨਹੀਂ ਸੀ ਕੋਲੇ, ਹਸਪੀਟਲ ਗਏ, ਉਹਨਾਂ ਨੇ ਲੱਖ 1.5 ਲੱਖ ਰੁਪਇਆ ਮੰਗਿਆ, ਤਾਂ ਉਹਨੇ ਦੇਸੀ ਦਵਾਈ ਵਗੈਰਾ ਲਾ ਤੇ ਉਹਦੇ ਉੱਪਰ ਲਗਾ ਕੇ ਤੇ ਉਹਨੂੰ ਘਰੇ ਇਲਾਜ ਕਰਨਾ ਸ਼ੁਰੂ ਕਰਤਾ। ਤੇ ਉਹਨੂੰ ਗੋਦੀ ਚੁੱਕ ਕੇ ਜਾਂਦਾ ਜਦੋਂ ਬਾਜ਼ਾਰ 'ਚ, ਜਿਹੜੇ ਲੋਕ ਉਹਨੂੰ 5 ਰੁਪਏ 10 ਰੁਪਏ ਦਿੰਦੇ ਸੀ, ਉਹਨੂੰ 100 ਰੁਪਇਆ ਦੇਣ ਲੱਗ ਗਏ। ਲੋਕ ਦੇਖਦੇ ਉਹਦੀ ਬੇਟੀ ਨੂੰ ਮੱਚੀ ਹੋਈ ਨੂੰ ਕੋਈ 500 ਰੁਪਇਆ ਵੀ ਦੇ ਦਿੰਦਾ। ਉਹਨੇ ਆਪਣੀ ਬੇਟੀ ਨੂੰ ਨਾਲ ਲੈ ਕੇ ਮੰਗਣਾ ਸ਼ੁਰੂ ਕਰਤਾ। ਬੇਟੀ ਦਾ ਜ਼ਖਮ ਜੇ ਥੋੜਾ ਠੀਕ ਵੀ ਹੋਣ ਲੱਗਦਾ ਤਾਂ ਵੀ ਉਹਨੂੰ ਥੋੜਾ ਖਰਾਬ ਕਰ ਦਿੰਦਾ ਵੀ ਮੈਨੂੰ ਪੈਸਾ ਵੱਧ ਮਿਲੇ। ਤਾਂ ਇਦਾਂ ਹੀ 4-5 ਮਹੀਨੇ ਪੈਸੇ ਮੰਗਦਾ ਫਿਰਦਾ, ਪੈਸੇ ਤਾਂ ਉਹਨੇ ਇਕੱਠੇ ਕਰ ਲਏ। ਇੱਕ ਦਿਨ ਫਿਰ ਕਿਸੇ ਨੇ ਉਹਦੇ ਤੇ ਸਵੱਲੀ ਨਿਗਾਹ ਮਾਰੀ ਵੀ ਇਹ ਬੱਚੀ ਨਾਲ ਹਾਲ ਕੀ ਆ, ਵੀ ਇਹ ਪੈਸੇ ਮੰਗਣ ਆਉਂਦਾ ਸੀ ਦੇ ਦਿੰਦੇ ਆ, ਵੀ ਬੱਚੀ ਦੀ ਹਾਲਤ ਤਾਂ ਉਦੋਂ ਵੀ ਬਦਤਰ ਹੋਈ ਜਾਂਦੀ ਹੈ। ਪਰ ਤੁਸੀਂ ਸੋਚੋ ਵੀ ਜਿਹੜੇ ਉਹ ਲੋਕ ਪਿਛਲੇ 4-5 ਮਹੀਨਿਆਂ ਤੋਂ ਉਸ ਬੱਚੀ ਨੂੰ ਤੇ ਉਹਦੇ ਪਿਤਾ ਨੂੰ ਭੀਖ ਮੰਗਦਿਆਂ ਦੇਖਦੇ ਸੀ, ਉਹਨਾਂ ਦੇ ਵਿੱਚੋਂ ਇੱਕ ਬੰਦਾ ਹੀ ਬੋਲਿਆ। ਲੋਕ ਕਿਉਂ ਨਹੀਂ ਬੋਲੇ? ਜਿਹੜੇ ਉਹਨੂੰ ਪੈਸੇ ਦਿੰਦੇ ਸੀ ਉਹ ਦਾਨੀ ਸੀ ਪੁੱਤ? ਨਹੀਂ, ਉਹ ਦਾਨੀ ਨਹੀਂ ਸੀ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹ ਕਿਹਾ ਸੀ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਵੀ ਉਹ ਬੱਚੀ ਮੱਚੀ ਹੋਈ ਆ, ਉਹਦਾ ਬਾਪ ਪੈਸੇ ਮੰਗਦਾ ਫਿਰਦਾ ਤੇ ਅਸੀਂ ਉਹਨੂੰ 100 200 ਰੁਪਇਆ ਜਾਂ 500 ਰੁਪਇਆ ਦੇ ਕੇ ਬਾਬੇ ਨਾਨਕ ਦੀ ਗੱਲ ਤੇ ਅਮਲ ਕਰ ਰਹੇ ਸੀ? ਨਹੀਂ। ਇਸ ਕਰਕੇ ਮੇਰੀ ਇਸ ਗੱਲ ਤੇ ਧਿਆਨ ਦੇਣਾ, ਜਦੋਂ ਤੁਸੀਂ ਸਿਗਨਲ ਦੇ ਉੱਤੇ ਕੋਈ ਬੱਚੇ ਨੂੰ ਭੀਖ ਮੰਗਦਿਆਂ ਦੇਖਦੇ ਹੋ, ਤੁਸੀਂ ਆਪਣੇ ਪਾਪਾ ਨੂੰ ਕਹਿ ਕੇ 10 ਰੁਪਏ ਸ਼ੀਸ਼ਾ ਗੱਡੀ ਦੇ ਥੱਲੇ ਕਰਕੇ ਭੀਖ ਦੇ ਦਿੰਦੇ ਹੋ, ਉਹ ਹੈਲਪ ਨਹੀਂ ਹੈਗੀ ਪੁੱਤ, ਉਹ ਕ੍ਰਾਈਮ ਆ। ਤੁਹਾਨੂੰ ਸਮਝਣਾ ਪੈਣਾ ਵੀ ਤੁਸੀਂ ਕਿਸ ਤਰ੍ਹਾਂ ਦੇ ਸੇਵਾਦਾਰ ਬਣਨਾ। ਤਾਂ ਅਸੀਂ ਉਸ ਬੱਚੀ ਨੂੰ ਜਾਂਦੇ ਹਾਂ, ਉਹਦੇ ਨਾਲ ਕੋਈ ਟੀਮ ਮੈਂਬਰ ਭੇਜਦੇ ਹਾਂ, ਇੱਥੇ ਸੁਪਨਿਆਂ ਦੇ ਘਰ manukhta di sewa ਪਰਿਵਾਰ ਤੇ ਬੁਲਾ ਲੈਂਦੇ ਹਾਂ। ਬੱਚੀ ਦਾ ਟ੍ਰੀਟਮੈਂਟ ਸ਼ੁਰੂ ਹੁੰਦਾ, ਬੱਚੀ ਮਰਨ ਵਾਲੇ ਹਾਲਾਤ ਸਾਡੇ ਕੋਲੇ ਪਹੁੰਚਦੀ ਆ। ਇੰਨੀ ਤੇਜ਼, ਇੰਨੀ ਹੁਸ਼ਿਆਰ ਬੱਚੀ, ਸਿਰਫ ਉਹਨੂੰ ਪੈਸੇ ਮੰਗਣ ਲਈ ਵੀ ਜੇ ਮਰ ਵੀ ਜਾਊ ਤਾਂ ਪਿੱਛੇ 3-4 ਹੋਰ ਹੈਗੀਆਂ ਵਾ। ਅੱਜ ਉਹ ਬੱਚੀ ਸਾਡੇ ਸੁਪਨਿਆਂ ਦੇ ਘਰ 'ਚ ਰਹਿੰਦੀ ਆ, ਉਹ ਪੜ੍ਹਦੀ ਆ ਪੁੱਤ, ਹਰ ਕਲਾਸ ਦੇ ਵਿੱਚ ਉਹ ਫਸਟ ਆਉਂਦੀ ਆ ਉਹ। ਔਰ ਉਹ ਬੱਚੀ ਦੇ ਰਾਈਟਿੰਗ ਮੁਕਾਬਲਿਆਂ 'ਚ, ਲਿਖਤੀ ਮੁਕਾਬਲਿਆਂ 'ਚ ਪੰਜਾਬੀ ਗੁਰਮੁਖੀ ਦੇ ਉਹਨੇ ਕਈ ਅਵਾਰਡ ਜਿੱਤ ਲਏ ਆ। ਤੇ ਉਸ ਬੱਚੀ ਨੂੰ ਸਾਡੇ ਸੁਸਾਇਟੀ ਨੇ, ਸਾਡੇ ਸਮਾਜ ਨੇ ਇੱਕ ਤਰਸ ਦਾ, ਬਸ ਇੱਕ ਸਿੰਪਥੀ ਦਾ ਕਾਰਨ ਬਣਾ ਕੇ ਉਹਨੂੰ ਪੈਸੇ ਦੇਣੇ ਸ਼ੁਰੂ ਕਰਤੇ ਸੀ ਤੇ ਉਹਨੂੰ ਮਾਰਨ ਲਈ ਉਹਦੀ ਸਪੋਰਟ ਕਰਨ ਲੱਗ ਗਏ ਸੀ, ਵੀ ਉਹਨੂੰ ਮਾਰਨ ਲਈ।
ਇਸ ਕਰਕੇ ਪੁੱਤ, ਤੁਹਾਡੇ ਨਾਲ ਮੈਂ ਅੱਜ ਇਹ ਗੱਲ ਸਾਂਝੀ ਕਰਨ ਲੱਗਿਆ ਵੀ ਤੁਸੀਂ ਕਿੱਦਾਂ ਦੇ ਸੇਵਾਦਾਰ ਬਣਨਾ। ਤੁਹਾਨੂੰ ਇੱਥੇ ਸਾਰੇ ਦੱਸ ਰਹੇ ਨੇ, ਸਮਝਾ ਰਹੇ ਨੇ ਵੀ ਆਪਾਂ ਨੂੰ ਕਿਰਤ ਕਰਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ, ਵੰਡ ਕੇ ਛਕਣਾ ਚਾਹੀਦਾ। ਤਾਂ ਉਹ ਕਿੱਦਾਂ ਕਰਨਾ? ਅੱਜ ਸਾਡੀ ਸੁਸਾਇਟੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਉਹ ਸਾਡੇ ਪੁਰਾਣੇ ਬਾਪੂ ਬਜ਼ੁਰਗ ਸੀ ਜਿਹੜੇ, ਉੱਦਾਂ ਦੇ ਲੋਕ ਨਹੀਂ ਰਹੇ। ਆਪਾਂ ਸਾਰੇ ਕਹਿੰਦੇ ਹਾਂ, ਪਹਿਲਾਂ ਲੋਕ ਇੱਕ ਦੂਜੇ ਦੀ ਹੈਲਪ ਕਰਦੇ ਸੀ, ਕੋਈ ਬੰਦਾ ਲੋੜਵੰਦ ਨਹੀਂ ਸੀ ਹੁੰਦਾ, ਕਿਉਂਕਿ ਹਰ ਇੱਕ ਬੰਦਾ ਇੱਕ ਦੂਸਰੇ ਨਾਲ ਕਨੈਕਟਡ ਸੀ। ਅੱਜ ਅਸੀਂ ਦਾਨ ਕਰਨਾ ਵੀ ਜੇ ਚਾਹੁੰਦੇ ਹਾਂ, ਤਾਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਜਿਵੇਂ ਡਰਾਈਵ ਥਰੂ ਆਪਾਂ ਖਾਣਾ ਲੈਂਦੇ ਹਾਂ ਨਾ, ਕਈ ਥਾਵਾਂ ਦੇਖਦੇ ਨਾ, ਡਰਾਈਵ ਥਰੂ ਆਪਾਂ ਜਾਂਦੇ ਹਾਂ ਤੇ ਉਹ 1 ਮਿੰਟ ਦੇ ਵਿੱਚ ਖਾਣਾ ਪੈਕ ਕਰਕੇ ਵਿੰਡੋ 'ਚ ਫੜ ਕੇ ਅਸੀਂ ਇੱਦਾਂ ਨਿਕਲ ਆਉਂਦੇ ਹਾਂ। ਤੇ ਅਸੀਂ ਦਾਨ ਵੀ ਇੱਦਾਂ ਹੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਗਏ, ਕਿਸੇ ਨੂੰ ਫੜਾਇਆ, ਫੋਟੋ ਖਿਚਾਈ, ਓਕੇ, ਸਾਡਾ ਦਾਨ ਹੋ ਗਿਆ। ਤਾਂ ਫਿਰ ਉੱਥੇ ਫਿਰ ਉਹੀ ਲੋਕ ਪੈਦਾ ਹੋ ਰਹੇ ਨੇ। ਫਿਰ ਉਹ ਪੈਸਾ ਜਦੋਂ ਲੋਕਾਂ ਕੋਲ ਇਕੱਠਾ ਹੁੰਦਾ, ਸਾਡੇ ਵਰਗੇ ਲੋਕ ਚੋਰ ਉਚੱਕੇ ਸਮਾਜ ਸੇਵੀ ਬਣ ਜਾਂਦੇ ਨੇ। ਪੈਸਾ ਲੋੜ ਤੋਂ ਵੱਧ ਇਕੱਠਾ ਹੋਣ ਲੱਗ ਜਾਂਦਾ, ਫਿਰ ਉਹ ਬਿਜ਼ਨਸਮੈਨ ਬਣ ਜਾਂਦੇ ਨੇ, ਪ੍ਰਾਪਰਟੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਨੇ। ਫਿਰ ਅਸੀਂ ਉਹਨਾਂ ਨੂੰ ਗਾਲਾਂ ਕੱਢਦੇ ਹਾਂ, ਫਿਰ ਉਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਹਾਂ, ਫਿਰ ਉਹਨਾਂ ਨੂੰ ਅਸੀਂ ਮਾੜਾ ਚੰਗਾ ਬੋਲਦੇ। ਸਾਡੀਆਂ ਕਮੀਆਂ, ਸਾਡੀਆਂ ਗਲਤੀਆਂ ਵਾ ਪੁੱਤ। ਤੁਸੀਂ ਹੁਣ ਵੱਡੇ ਹੋਣਾ, ਤੁਸੀਂ ਸਾਰਿਆਂ ਨੇ ਵੱਡੇ ਹੋ ਕੇ ਕਿਸੇ ਨੇ ਜੌਬ ਕਰਨੀ ਆ, ਕਿਸੇ ਨੇ ਬਿਜ਼ਨਸ ਕਰਨਾ, ਕੋਈ ਆਫੀਸਰ ਬਣੂਗਾ, ਹੈ ਨਾ, ਕੋਈ ਮਤਲਬ ਟੀਚਰ ਬਣੂ, ਕੋਈ ਡਾਕਟਰ ਬਣੂਗਾ। ਮੇਰੀਆਂ ਇਹਨਾਂ ਗੱਲਾਂ ਤੇ ਧਿਆਨ ਨਾਲ ਥੋੜ੍ਹਾ ਦਿਮਾਗ ਲਾ ਕੇ ਸੋਚਿਓ ਵੀ ਜਦੋਂ ਤੁਸੀਂ ਟੀਚਰ ਬਣ ਜਾਓਗੇ, ਡਾਕਟਰ ਬਣ ਜਾਓਗੇ, ਕੋਈ ਬਿਜ਼ਨਸ ਕਰੋਗੇ, ਕਿ ਉਸ ਟਾਈਮ ਤੁਸੀਂ ਕੋਈ ਇਸ ਤਰ੍ਹਾਂ ਦੀ ਗਲਤੀ ਤਾਂ ਨਹੀਂ ਕਰ ਰਹੇ ਹੋਵੋਗੇ ਵੀ ਜਿਹੜਾ ਤੁਹਾਡਾ ਦਿੱਤਾ ਹੋਇਆ ਦਾਨ ਆ, ਪਹਿਲਾਂ ਤਾਂ ਦਾਨ ਦੇਣ ਵਾਲੇ ਨੂੰ ਵੀ ਨੁਕਸਾਨ ਕਰ ਰਿਹਾ ਤੇ ਜਿਹੜੇ ਦਾਨ ਜਿਹਦੀ ਇਵਜ਼ ਦੇ ਰਹੇ ਹੋ, ਉਹਦਾ ਵੀ ਨੁਕਸਾਨ ਹੋ ਰਿਹਾ। ਦਾਨ ਉਹ ਮੰਨਿਆ ਜਾਂਦਾ ਜਿਹੜਾ ਆਪਣੇ ਹੱਥ ਨਾਲ ਕਰੀਏ, ਕਿਸੇ ਲੋੜਵੰਦ ਦੀ ਹੈਲਪ ਕਰੀਏ। ਤੁਹਾਡੇ ਘਰੇ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰੀ 'ਚ ਕੋਈ ਲੋੜਵੰਦ ਹੈਗਾ, ਮੰਮੀ ਪਾਪਾ ਨੂੰ ਕਹਿ ਕੇ ਆਪਾਂ ਉਹਦੀ ਮਦਦ ਕਰੋ। ਕਿਸੇ ਬੱਚੇ ਨੂੰ ਕੱਪੜੇ ਦਿਵਾਉਣੇ ਆ, ਤੁਸੀਂ ਆਪਣੇ ਪੁਰਾਣੇ ਕੱਪੜੇ ਵੀ ਦੇ ਸਕਦੇ ਹੋ ਕਿਸੇ ਲੋੜਵੰਦ ਬੱਚੇ ਨੂੰ ਲੱਭ ਕੇ। ਜਿਹੜੇ ਤੁਹਾਡੇ ਮੰਮੀ ਪਾਪਾ ਤੁਹਾਡੇ ਪੁਰਾਣੇ ਕੱਪੜੇ ਸੁੱਟਦੇ ਆ, ਉਹ ਤੁਸੀਂ ਕਿਸੇ ਨੂੰ ਦੇ ਸਕਦੇ ਹੋ। ਤੁਹਾਡੀਆਂ ਬੁੱਕਸ, ਤੁਹਾਡੇ ਬੈਗ, ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉੱਦਾਂ ਹੀ 100 ਰੁਪਏ ਵਾਲੀ ਚੀਜ਼ ਨੂੰ 5, 2 ਰੁਪਏ 'ਚ, 3 ਰੁਪਏ 'ਚ ਕਬਾੜ 'ਚ ਵੇਚ ਦਿੰਦੇ ਹੋ। ਕਿਸੇ ਲਈ ਉਹ 100 ਰੁਪਏ ਦੀ ਹੋਈ ਆ। ਤੁਸੀਂ ਹੈਲਪ ਕਿੱਦਾਂ ਕਰਨੀ ਹੈ, ਤੁਸੀਂ ਇਹ ਗੱਲ ਤੇ ਧਿਆਨ ਦੇਣਾ ਪੁੱਤ। ਇੱਦਾਂ ਹੀ ਅੱਜ ਮੈਂ ਤੁਹਾਨੂੰ ਕਹਿਣ ਆਇਆ ਬੱਚਿਓ, ਤੁਸੀਂ ਹੈਲਪ ਕਰਨੀ ਹੈ ਨਾ ਜਿਹੜੀ ਆਪਣੇ ਮੰਮੀ ਪਾਪਾ ਨੂੰ ਕਹਿ ਕੇ, ਤੁਹਾਡੇ ਕੋਈ ਮਾਸੀ ਦੇ, ਕੋਈ ਮਾਮਾ ਜੀ ਦੇ, ਕੋਈ ਭੂਆ ਜੀ ਦੇ ਕੋਈ ਬਿਮਾਰ ਆ, ਕੋਈ ਬੱਚਾ ਪੜ੍ਹ ਨਹੀਂ ਰਿਹਾ, ਸਕੂਲੇ ਨਹੀਂ ਜਾਂਦਾ, ਉਹਦੇ ਕੋਲੇ ਬੁੱਕਸ ਨਹੀਂ, ਉਹਦੇ ਕੋਲ ਯੂਨੀਫਾਰਮ ਨਹੀਂ, ਉਹਨਾਂ ਦੀ ਹੈਲਪ ਕਰਵਾਉਣੀ ਆ। ਪਹਿਲਾਂ ਸ਼ੁਰੂਆਤ ਸੇਵਾ ਆਪਾਂ ਘਰ ਤੋਂ ਕਰਨੀ ਆ, ਆਪਣੇ ਤੋਂ।
ਤੁਸੀਂ ਆਪਣੇ ਮੰਮੀ ਪਾਪਾ ਦੀ, ਦਾਦਾ ਦਾਦੀ ਜੀ ਦੀ ਇੱਜ਼ਤ ਕਰਨੀ ਆ, ਉਹਨਾਂ ਨੂੰ ਪਿਆਰ ਨਾਲ ਬੋਲਣਾ, ਉਹਨਾਂ ਨੂੰ ਸੇਵਾ ਕਰਨੀ ਆ ਉਹਨਾਂ ਦੀ। ਜੇ ਤੁਸੀਂ ਚੰਗੇ ਸੇਵਾਦਾਰ ਬਣੋਗੇ ਨਾ ਘਰ ਤੋਂ, ਤਾਂ ਹੀ ਤੁਸੀਂ ਵੱਡੇ ਹੋ ਕੇ ਜਦੋਂ ਚੰਗੀਆਂ ਵੱਡੀਆਂ ਪੋਸਟਾਂ ਤੇ ਜਾਓਗੇ, ਤਾਂ ਹੀ ਇੱਕ ਚੰਗੇ ਇਨਸਾਨ ਬਣ ਕੇ ਤੁਸੀਂ ਉਹ ਡਿਊਟੀ ਨਿਭਾ ਸਕਦੇ ਹੋ। ਜੇ ਤੁਸੀਂ ਚੰਗੇ ਇਨਸਾਨ ਨਹੀਂ ਹੋਵੋਗੇ ਤਾਂ ਚੰਗੇ ਬਿਜ਼ਨਸਮੈਨ ਵੀ ਨਹੀਂ ਹੋ ਸਕਦੇ, ਤੇ ਜੇ ਤੁਸੀਂ ਚੰਗੇ ਇਨਸਾਨ ਨਹੀਂ, ਚੰਗੇ ਆਫੀਸਰ ਵੀ ਨਹੀਂ ਹੋ ਸਕਦੇ, ਨਾ ਚੰਗੇ ਡਾਕਟਰ ਹੋ ਸਕਦੇ ਹੋ ਤੁਸੀਂ। ਤੇ ਇਸ ਕਰਕੇ ਮੇਰੀ ਇਹ ਰਿਕੁਐਸਟ ਆ, ਅੱਜ ਸਾਡੀ ਸੁਸਾਇਟੀ ਦੇ ਵਿੱਚ ਜ਼ਰੂਰਤ ਆ ਵੀ ਅਸੀਂ ਬਾਬੇ ਨਾਨਕ ਦੇ ਦਿੱਤੇ ਹੋਏ ਉਹ ਵਚਨਾਂ ਤੇ ਪਹਿਰਾ ਦਈਏ। ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਸ ਨਾਅਰੇ ਨੂੰ ਅੱਗੇ ਲੈ ਕੇ ਜਾਈਏ। ਤੁਹਾਡਾ ਫਰਜ਼ ਬਣਦਾ ਇਸ ਏਵਜ ਦੇ ਵਿੱਚ, ਤੁਸੀਂ ਉਹ ਵੀ ਜ਼ਰੂਰ ਨਿਭਾਓ, ਸਿੱਖ ਕੇ ਕਿ ਚੰਗੇ ਇਨਸਾਨ ਬਣੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਪ੍ਰਬੰਧਕ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਜੋੜ ਕੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ ਜੀ। ਬਹੁਤ ਬਹੁਤ ਸ਼ੁਕਰੀਆ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ। ਇਸ ਸਮਰ ਕੈਂਪ ਦੇ ਵਿੱਚ ਜਿਹੜੀਆਂ ਵਡਮੁੱਲੀਆਂ ਤੇ ਅਣਮੁੱਲੀਆਂ ਗੱਲਾਂ ਤੁਸੀਂ ਸੁਣੋਗੇ, ਸਿੱਖੋਗੇ, ਉਹਨਾਂ ਨੂੰ ਆਪਣੇ ਜੀਵਨ 'ਚ ਧਾਰ ਕੇ ਅੱਗੇ ਆਪਣੇ ਜੀਵਨ ਨੂੰ ਚੰਗਾ ਬਣਾਉਣ ਦਾ ਉਪਰਾਲਾ ਕਰੋ, ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੇਟਾ, ਤਾਂ ਹੀ ਤਾਂ ਗੁਰੂ ਪਾਤਸ਼ਾਹ ਨੇ ਆਖਿਆ, ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਵੀ ਅਕਲ ਦੇ ਨਾਲ ਦਾਨ ਕਰਨਾ ਹੈ, ਬਿਨਾਂ ਸੋਚੇ ਸਮਝੇ ਆਪਾਂ ਦਾਨ ਨਹੀਂ ਕਰਨਾ। ਸਾਡਾ ਦਾਨ ਦਾ ਦਿੱਤਾ ਹੋਇਆ ਪੈਸਾ ਕਿਹੜੀ ਜਗ੍ਹਾ ਤੇ ਲੱਗ ਰਿਹਾ, ਕਿੱਥੇ ਲੱਗ ਰਿਹਾ ਹੈ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਅਸੀਂ ਗੁਰੂ ਦਾ ਜਿਹੜਾ ਫਲਸਫਾ ਹੈ ਨਾ, ਦਇਆ ਉੱਚੀ ਹੈ, ਧਰਮ ਨੀਵਾਂ ਹੈ। ਸਾਡੇ ਅੰਦਰ ਦਇਆ ਹੋਣੀ ਚਾਹੀਦੀ ਹੈ। ਜੇ ਦਇਆ ਹੋਏਗੀ ਤਾਂ ਹੀ ਅਸੀਂ manukhta di Sewa ਕਰ ਸਕਦੇ ਹਾਂ, ਤਾਂ ਹੀ ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ। ਜੇ ਦਇਆ ਹੀ ਨਹੀਂ ਹੈ, ਤੁਸੀਂ ਸੋਚ ਕੇ ਦੇਖੋ, ਜਿਹੜੇ ਬੱਚੇ ਆਪਣੇ ਮਾਤਾ ਪਿਤਾ ਨੂੰ ਘਰੋਂ ਕੱਢ ਦਿੰਦੇ ਨੇ, ਉਹਨਾਂ ਨਾਲ ਗਲਤ ਬਿਹੇਵ ਕਰਦੇ ਆ, ਉਹਨਾਂ ਨਾਲ ਗਾਲੀ ਗਲੋਚ ਕਰਦੇ ਆ, ਉਹਨਾਂ ਦੇ ਅੰਦਰ ਦਇਆ ਹੋ ਸਕਦੀ ਹੈ? ਜਿਹੜੇ ਭੈਣ ਭਰਾ ਆਪਸ ਵਿੱਚ ਲੜਦੇ ਨੇ, ਕੀ ਉਹਨਾਂ ਦੇ ਅੰਦਰ ਦਇਆ ਹੋ ਸਕਦੀ ਹੈ? ਤੁਸੀਂ ਸੋਚ ਕੇ ਦੇਖੋ ਬੇਟਾ, ਜਿਹੜੇ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ ਪਰਵਰਿਸ਼ ਦਿੱਤੀ, ਇੰਨਾ ਵੱਡਾ ਕੀਤਾ, ਹਨਾ? ਆਪਾਂ ਕਹਿੰਦੇ ਆ ਕਿ ਇੱਕ ਮਾਂ ਆਪ ਗਿੱਲੀ ਜਗ੍ਹਾ ਤੇ ਸੌਂਦੀ ਹੈ ਤੇ ਆਪਣੇ ਬੱਚੇ ਨੂੰ ਸੁੱਕੀ ਜਗ੍ਹਾ ਤੇ ਸਵਾਉਂਦੀ ਹੈ ਨਾ। ਤੇ ਅੱਜ ਵੱਡਾ ਹੋ ਕੇ ਉਹੀ ਬੱਚਾ ਆਪਣੀ ਮਾਂ ਨੂੰ ਘਰੋਂ ਕੱਢ ਦਿੰਦਾ ਹੈ। ਦੇਖੋ, ਉਹਦੇ ਅੰਦਰ ਦਇਆ ਕਿੱਥੋਂ ਆਈ? ਸੋ ਬੇਟਾ, ਮੈਂ ਇਹੀ ਆਸ ਕਰਦਾ ਵਾਂ, ਅਸੀਂ ਵੀਰ ਜੀ ਦੇ ਜੀਵਨ ਤੋਂ ਕੁਝ ਸਿੱਖ ਸਕੀਏ।
ਬੋਲੇ ਸੋ ਨਿਹਾਲ।